ਏਕੇ ਨਾਲ। ਹੋਰ ਸਾਡੇ ਕੋਲੇ ਕੋਈ ਤਾਕਤ ਨਹੀਂ। ਜੇ ਅਸੀਂ ਸੱਚੇ ਦਿਲੋਂ ਦਸਵੇਂ ਪਿਤਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਸਾਰੇ ਜਣੇ ਸੰਘਰਸ਼ ਕਰਾਂਗੇ ਤੇ ਜ਼ਮੀਨ ਨਹੀਂ ਜਾਊਗੀ, ਨਹੀਂ ਕੱਲੇ ਕੱਲੇ ਦੀ ਜਾਊਗੀ। ਅੱਜ ਤਿੰਨ ਪਿੰਡਾਂ ਦੀ ਜਾਂਦੀ, ਕੱਲ੍ਹ ਨੂੰ 10 ਪਿੰਡਾਂ ਦੀ ਜਾਊਗੀ। ਇਹ ਵੀ ਸਾਡੀ ਮੰਗ ਆ ਵੀ ਦੱਸੋ, ਸਟੇਟ ਸਰਕਾਰ ਨੇ ਕੋਈ ਬਿਆਨ ਹੀ ਨਹੀਂ ਦਿੱਤਾ। ਮੋਦੀ ਤਾਂ ਸਾਡਾ ਦੁਸ਼ਮਣ ਹੈ ਹੀ ਹੈ, ਕਾਰਪੋਰੇਟ ਦੀ ਝੋਲੀ 'ਚ ਖੇਡਦਾ। ਤੂੰ ਤਾਂ ਭਗਤ ਸਿੰਘ ਵਾਲੀ ਪੱਗ ਬੰਨ੍ਹਦਾ ਸੀ ਯਾਰ। ਤੁਸੀਂ ਤਾਂ ਭਗਤ ਸਿੰਘ ਦੀ ਸਮਾਧ ਤੇ ਸਹੁੰਆਂ ਖਾਧੀਆਂ। ਆ ਫਿਰ ਰੋਕ, ਨਹੀਂ ਜਾਣ ਦੇਣੀ ਅਸੀਂ ਜ਼ਮੀਨ। ਫਿਰ ਮੁੱਦਾ ਹੋਰ ਹੈ ਵੀ ਜਿਹੜਾ ਕਿਸਾਨ ਹੈ, ਕਿਸਾਨ ਨੂੰ ਜਦੋਂ ਕਿਤੇ ਕਰਜ਼ਾ ਮਿਲਦਾ ਸੀ, ਕਿਸਾਨ ਨਹੀਂ ਚੁਕਾ ਪਾਉਂਦਾ, ਚਾਹੇ ਆੜ੍ਹਤੀਆਂ ਦਾ ਸੀ, ਚਾਹੇ ਉਹਦਾ ਸੀ, ਆਪਾਂ ਸਾਰੇ ਸਮਝੌਤੇ ਕਰਾਉਂਦੇ ਆ, ਸੈਂਕੜੇ ਸਮਝੌਤੇ ਅਸੀਂ ਵੀ ਕਰਾਏ ਆ ਬੈਂਕਾਂ ਨਾਲ। ਹੁਣ ਨਾਲ ਮਜ਼ਦੂਰ ਵੀ ਮਾਰਿਆ ਜਾ ਰਿਹਾ, ਕਿਉਂਕਿ ਇੱਥੇ ਮਜ਼ਦੂਰਾਂ ਦੀ ਗੱਲ ਵੀ ਜ਼ਰੂਰੀ ਆ। ਸਾਰਿਆਂ ਦਾ ਆਪਣਾ ਇੱਕ ਹੀ ਨਾਅਰਾ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਤੇ ਕਿਸਾਨ ਮਜ਼ਦੂਰ ਏਕਤਾ ਤਾਂ ਹੀ ਜਿੰਦਾਬਾਦ ਆ ਜੇ ਕਿਸਾਨਾਂ ਦਾ ਚੁੱਲ੍ਹਾ ਤਪਦਾ, ਨਾਲ ਮਜ਼ਦੂਰਾਂ ਦਾ ਵੀ ਤਪੇ, ਕਿਉਂਕਿ ਸਾਨੂੰ ਤਾਂ ਇੱਕ ਹੀ ਕਰਤਾ ਦਸਵੇਂ ਪਿਤਾ ਨੇ ਜਦੋਂ ਖਾਲਸਾ ਸਾਜ ਤਾ ਯਾਰ। ਮਜ਼ਦੂਰਾਂ ਨੂੰ ਵੀ ਇਹਨਾਂ ਨੇ ਜਾਲ 'ਚ ਫਸਾਇਆ, ਕਰਜ਼ੇ ਦੇ ਜਾਲ 'ਚ, ਜਿਵੇਂ ਬੀਬੀਆਂ ਨੂੰ ਲੋਨ ਦੇ ਕੇ, ਹਾਊਸ ਲੋਨ ਦੇ ਕੇ ਵੀ ਤੁਸੀਂ ਐਂ ਕਰੋ ਜੀ, ਆਹ ਤੁਹਾਨੂੰ ਵਧੀਆ ਪਾਲਿਸੀ ਲਿਆਂਦੀ, ਤੁਸੀਂ ਜਿਹੜੇ ਘਰਾਂ ਦੇ ਸ਼ਾਮਲਾਟ ਦੇ ਅੰਦਰ ਆਉਂਦੇ ਆ, ਲਾਲ ਲਕੀਰ ਅੰਦਰ ਆਉਂਦੇ, ਉਹਨਾਂ ਦੇ ਰਜਿਸਟਰੀਆਂ ਕਰਾ ਲਓ। ਹੁਣ ਪਹਿਲਾਂ ਤਾਂ ਕਿਸਾਨ ਨੂੰ ਮਿਲਦਾ ਸੀ ਜ਼ਮੀਨ ਤੇ, ਅਗਲਾ ਆਂਹਦਾ ਸੀ ਇਹਦੇ ਪੈਸੇ ਕਿੱਧਰ ਜਾਣਗੇ, ਇਹਦੇ ਕੋਲੇ ਤਾਂ ਚਾਰ ਰੋੜੇ ਆ, ਲੈ ਲਾਂਗੇ, ਕੁਰਕੀ ਕਰ ਲੈਂਦੇ ਸੀ, ਆਪਣੀ ਜ਼ਮੀਨ ਕਲੀਅਰ ਹੋ ਜਾਂਦੀ ਸੀ। ਹੁਣ ਮਜ਼ਦੂਰ ਵੀ ਫਸ ਗਏ ਇਸ ਜਾਲ 'ਚ। ਇੱਥੋਂ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਯਾਰ ਜਿਹੜੇ ਮਜ਼ਦੂਰ ਆ, ਉਹ ਇਸ ਮੱਕੜ ਜਾਲ 'ਚ ਨਾ ਫਸਣ, ਕਿਸਾਨੀ ਤਾਂ ਫਸੀ ਆ। ਪੈਸੇ ਸਭ ਨੂੰ ਚੰਗੇ ਲੱਗਦੇ, ਅਗਲਾ ਆਂਹਦਾ ਤੂੰ ਦੇ ਦੇ, ਜਦੋਂ ਮੈਂ ਸਵਾਲ ਕਰੂੰ ਅਗਲਾ ਆਖੂ ਲੈ ਸਾਨੂੰ ਪੈਸੇ ਤੂੰ ਦੇ ਦੇ ਬਿਨਾਂ ਜ਼ਮੀਨ ਤੋਂ। 10 ਲੱਖ ਦਾ 23 ਲੱਖ ਰੁਪਈਆ ਬਣਿਆ ਪਿਆ ਹੈ। ਚੱਕ ਗਿਲਜੇ ਵਾਲੇ ਦਾ ਬੰਦਾ ਹੈ। ਇੱਕ ਦੀ ਤਾਂ ਅਸੀਂ ਕੁਰਕੀ ਰਕਾ ਕੇ ਆਏ ਆ, ਮੇਲਾ ਸਿੰਘ ਦੀ। ਉਹਦੇ ਘਰ ਨੂੰ ਚੌਥੇ ਵਾਰੀ ਜਿੰਦਰਾ ਲੱਗਿਆ। ਚਲੋ ਜਥੇਬੰਦੀ ਦੇ ਸੰਪਰਕ 'ਚ ਆਇਆ, ਸਾਡੇ ਨਾਲ ਵਿਚਰਦਾ, ਸਾਡਾ ਫਰਜ਼ ਸੀ। ਤੇ ਚਲੋ ਕਰ ਕਰਾ ਕੇ ਜੀ ਉਹ 15-18 ਲੱਖ ਦਾ ਰੁਪਈਆ 6 ਲੱਖ 'ਚ ਨਿਬੜ ਗਿਆ। ਉਹ ਵੀ ਚਲੋ ਹੋ ਸਕਦਾ ਹੋਰ ਵੀ ਕੋਈ ਵੱਡੀ ਲੜਾਈ ਲੜੀ ਜਾਂਦੀ, ਪਰ ਜਿੰਨੀ ਕੁ ਪਰਿਵਾਰ ਨੇ ਸਾਨੂੰ ਪਾਵਰ ਦਿੱਤੀ, ਅਸੀਂ ਲੜੀ। ਹੁਣ ਉੱਥੋਂ ਦਾ ਹੀ ਇੱਕ ਬੰਦਾ ਹੋਰ ਹੈ, 10 ਲੱਖ ਦਾ 23 ਲੱਖ, ਪੀਰਾਮਲ ਕੰਪਨੀ ਹੈ ਜੀ, ਮਜ਼ਦੂਰ ਪਰਿਵਾਰ, ਉਹਦੇ ਘਰ ਦੀ ਕੀਮਤ ਵੇਖੋ ਭਾਈ ਖੁੱਡੀਆਂ ਸਾਹਿਬ, 12.5 ਲੱਖ ਉਹਦੇ ਘਰ ਦੀ ਕੀਮਤ ਪਾਈ ਤੇ 23 ਲੱਖ ਦਾ ਉਹਦੇ ਸਿਰ ਕਰਜ਼ਾ ਹੈ।
ਹਾਂਜੀ, ਐਵੇਂ ਹੀ ਹੈ। ਤੇ ਬੀਬੀਆਂ ਭੈਣਾਂ ਦੇ ਨਾਂ ਤੇ ਕਰਜ਼ਾ ਹੈ, ਤੇ ਇੱਜ਼ਤ ਹਰੇਕ ਨੂੰ ਪਿਆਰੀ ਹੈ, ਉਹਨਾਂ ਦੇ ਘਰਾਂ ਚੋਂ ਸਮਾਨ ਚੱਕ ਚੱਕ ਲਈ ਜਾਂਦੇ ਆ। ਇਸ ਕਰਕੇ ਸਾਨੂੰ ਕਿਰਤੀ ਜਮਾਤ ਨੂੰ ਇੱਕ ਹੋ ਕੇ ਇਹ ਲੜਾਈ ਲੜਨੀ ਪਊਗੀ। ਜਦੋਂ ਇਹ ਸਾਰੀਆਂ ਵਿੱਢਾਂ ਵਿੱਢੀਆਂ, ਲੜਾਈ ਦੀ ਇਹ ਵਿੱਢ ਵਿੱਢੀ ਅਸੀਂ, ਚਰਨਜੀਤ ਬਾਈ ਜੀ ਧਿਆਨ ਦਿਓ, ਜਦੋਂ ਇਹ ਲੜਾਈ ਦੀ ਅਸੀਂ ਵਿੱਢ ਵਿੱਢੀ, ਸਾਡੇ ਕੋਲੇ ਆਪਸ਼ਨ ਕੀ ਸੀ? ਸਾਡੇ ਕੋਲੇ ਸੀ ਵੀ ਆਹ ਸਰਕਾਰ ਕਿਵੇਂ ਲੋਟ ਆਊਗੀ, ਸਰਕਾਰ ਸਾਡੀ ਸੁਣਦੀ ਨਹੀਂ, ਅਸੀਂ ਨਿਰੰਤਰ ਹੀ ਲੜਾਈ ਲੜੀ ਜਾਂਦੇ। ਅਸੀਂ ਆਖਿਆ ਵੀ ਕੋਈ ਨਹੀਂ ਮਿੱਤਰਾ, ਫਿਰ ਦੱਸਾਂਗੇ ਵੀ ਮੇਲਾ ਕਿਹਦਾ। ਮੇਲਾ ਕਾਰਪੋਰੇਟ ਕੰਪਨੀਆਂ ਦਾ, 80,000 ਵਾਲਾ ਲੋਹਾ 1.5 ਲੱਖ ਰੁਪਈਆ ਰੇਟ ਰੱਖ ਕੇ 50,000 ਸਬਸਿਡੀ ਤੇ ਆ ਜਾ ਵੀ ਕਿਸਾਨ ਲਾਈਨਾਂ ਚ ਲਾ ਤੇ ਭਰ ਲਓ ਫਾਰਮ। DAP ਦੇ 40 ਸੈਂਪਲ ਭਰਾਏ, ਖੁੱਡੀਆਂ ਸਾਹਿਬ ਆਂਹਦੇ ਮੈਂ ਭਰਾਏ, ਖੁੱਡੀਆਂ ਸਾਹਿਬ ਦੇ ਬੰਦੇ ਵੀ ਆਂਹਦੇ ਮੈਂ ਭਰਾਏ। ਮੈਂ ਬਹੁਤ ਚੰਗਾ ਕੀਤਾ। ਸੁਸਾਇਟੀਆਂ 'ਚ ਸਾਡੀ ਖਾਦ ਆਈ ਹੈ, DAP ਜਿਹੜੀ ਅਸੀਂ ਪਾਉਣੀ ਪਾਉਣੀ ਹੈ ਜਦੋਂ ਸਾਡੇ ਤੇ ਥੋਪੀ ਆ, ਤੇ 40 ਚੋਂ ਪਤਾ ਨਹੀਂ 29 ਕਿ 35 ਸੈਂਪਲ ਫੇਲ ਹੈ।
100 ਚੋਂ 60 ਫੇਲ ਹੈ।
100 ਚੋਂ 60 ਆ ਬਾਈ ਜੀ ਦੱਸੀ ਜਾਂਦੇ। ਮਤਲਬ ਰੇਤਾ ਹੀ ਪਵਾ ਗਈ ਆ। ਫਿਰ ਮੈਂ ਉਹਨਾਂ ਨੂੰ ਪੁੱਛਿਆ, ਭਾਈ ਕਾਰਵਾਈ ਕੀ ਕੀਤੀ ਆ? ਹੁਣ ਕਾਰਵਾਈ ਵੀ ਕਰਨਗੇ ਇਸ ਮੀਟਿੰਗ ਤੋਂ ਬਾਅਦ। ਇਹ ਤੁਹਾਡਾ ਅਸਰ ਹੈ, ਇਹ ਤੁਹਾਡੀ ਪਾਵਰ ਹੈ ਲੋਕੋ, ਸਾਡੀ ਕੋਈ ਪਾਵਰ ਨਹੀਂ। ਜਿੰਨੇ ਤੁਸੀਂ ਇਕੱਠੇ ਹੋ ਜਾਓਗੇ ਵੀ ਯਾਰ ਕਿਸਾਨ ਨੇ 1400 ਰੁਪਈਆ ਬੋਰੀ ਤੇ ਲਾਇਆ ਤੇ ਖੇਤ 'ਚ ਜਾ ਕੇ ਰੇਤੇ ਦਾ ਛਿੱਟਾ, ਤੇ ਸਾਰਾ ਕੁਝ ਉਵੇਂ ਹੀ ਵਿਕੀ ਜਾਂਦਾ। ਮੈਂ ਸਿਰਫ ਮੰਡੀ 'ਚ ਤਾਂ ਨਹੀਂ ਵੜਿਆ ਵੀ ਲੋਕ ਆਖਣਗੇ ਵੀ ਖਣੀ ਕਿਉਂ ਆਪਣੇ ਤੇ ਦੂਸ਼ਣ ਬਹੁਤ ਲੱਗ ਜਾਂਦੇ ਆ ਵੀ ਇਹ ਕੀ ਭਾਲਦੇ ਆ। ਅੱਜ ਵੀ ਤੁਸੀਂ ਇੱਥੋਂ ਹੀ ਬੈਠੇ ਬੈਠੇ ਚੱਲੋ, ਚੱਲੋ ਗੋਡਾਊਨ ਖੁਲ੍ਹਾਉਣੇ ਆ, ਸਾਰਾ ਕੁਝ ਹੀ ਪਿਆ ਦੋ ਨੰਬਰ ਦਾ। ਮੋਨੋ ਵੀ ਜਾਮਣਾਂ ਤੇ ਛਿੜਕੀ ਜਾਂਦੇ ਜਿਹੜੀ ਬੰਦ ਆ, ਰਾਉਂਡ ਅਪ ਦੀ ਪੁੜੀ ਵੀ ਮਿਲੀ ਜਾਂਦੀ ਆ, ਪਰ ਮਿਲਦੀ ਕਿਸਾਨ ਨੂੰ 300 ਦੀ ਆ। ਗ੍ਰਾਮੋ ਵੀ ਮਿਲੀ ਜਾਂਦੀ ਆ। ਜਿੰਨੇ ਸਾਲਟ ਬੰਦ ਆ ਸਾਰੇ, ਥਾਇਓਫੇਨੇਟ ਮਿਥਾਈਲ, ਠੀਕ ਹੈ, ਕਾਰਬੋਡੀਅਮ M45 ਸਾਰੇ ਵਿਕੀ ਜਾਂਦੇ ਆ। ਕੱਲ੍ਹ ਇੱਥੇ ਬਠਿੰਡੇ ਬਿਨਾਂ ਗੈਰ ਮਿਆਰੀ ਫੜੀ ਹੈ, ਸਪਲਾਈ ਕਰਦੇ ਗਏ ਹਰਿਆਣੇ ਦੇ, ਸਿੱਧੀ ਕਿਸਾਨਾਂ ਨੂੰ ਸਪਲਾਈ ਕਰਦੇ ਸੀ। ਫਰਕ ਕਿੱਥੇ ਪਿਆ? ਅਸੀਂ ਮਰ ਗਏ ਯਾਰ, ਤਿੰਨ ਤਿੰਨ 10-10 ਪੀੜ੍ਹੀਆਂ ਹੋਈਆਂ, ਬੋਤਲਾਂ ਕੁੱਟੀਆਂ ਝੱਟਿਆਂ ਤੇ, ਲੋਹੇ ਭੰਨੇ, ਕਰਜ਼ੇ ਚੱਕ ਚੱਕ, ਬਹੁਤ ਬੁਰਾ ਹਾਲ ਆ। ਪਿਛਲੇ ਦਿਨੀਂ ਇਸੇ ਸੰਘਰਸ਼ ਨੂੰ ਲੈ ਕੇ ਜਦੋਂ ਅਸੀਂ ਐਕਸੀਅਨ ਸਾਹਿਬ ਦਾ ਦਫ਼ਤਰ ਸਾਡੇ ਵੱਲੋਂ, ਸਾਡੀ ਜਥੇਬੰਦੀ ਕੌਮੀ ਕਿਸਾਨ ਯੂਨੀਅਨ ਵੱਲੋਂ ਅਸੀਂ ਲੜੇ, ਇਹ ਬਾਈ ਜੀ ਹੋਰੀਂ ਵੀ ਉੱਥੇ ਮੀਟਿੰਗ ਕਰਕੇ ਆਏ ਐਕਸੀਅਨ ਸਾਹਿਬ ਨਾਲ, ਮੈਨੂੰ ਲੱਗਦਾ ਬਾਈ ਕੁੱਲ ਹਿੰਦ ਵਾਲੇ। ਉੱਥੇ ਕੀ ਹੋਇਆ, ਚਾਰ ਗ੍ਰਿਡ ਫ੍ਰੀ ਹੋਏ ਕੋਲਿਆਂ ਲਈ ਤੇ ਤਿੰਨ ਗ੍ਰਿਡ ਸਾਡੇ ਭਲੇਰੀਆਂ, ਆਲਮਵਾਲਾ ਤੇ ਇੱਕ ਕਿਹੜਾ ਸੀ, ਮਿੱਢਾ?
ਮਿੱਢਾ।
ਚਲੋ ਆਪਾਂ ਨੂੰ ਲਾਈਟ ਮਿਲੀ, ਫਸਿਆਂ ਨੇ ਦਿੱਤੀ, ਆਪਣੇ ਲੁੱਕ ਤਾਕਤ ਦੇ ਦਬਾਅ ਨਾਲ ਮਿਲੀ, ਆਪਣੇ ਸਾਰਿਆਂ ਦੇ ਸਹਿਯੋਗ ਨਾਲ ਮਿਲੀ। 8-8 ਘੰਟੇ ਲਾਈਟ ਮਿਲੀ, ਪਰ ਉਹ ਮੈਂ ਮੋਘੇ ਬੰਦ ਸੀ ਤੇ ਮੋਘੇ ਵੀ ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਲੋਕ ਤਾਕਤ ਨਾਲ ਕੋਈ 20 ਪਿੰਡਾਂ ਨੂੰ ਪਾਣੀ ਲਵਾਇਆ ਹੈ। ਰਾਤ ਵੀ ਕੱਸੀ ਤੇ ਰਾਣੀ ਵਾਲੇ ਵਾਲੀ 'ਚ ਵੀ ਬੰਦੇ ਬੈਠੇ ਸੀਗੇ, ਉਹ ਮੁੰਡੇ ਬੈਠੇ ਆ ਇੱਧਰ ਕਰਮਗੜ੍ਹ ਕਬਰ ਵਾਲਾ ਜਿਹੜਾ ਹੈਗਾ ਮਾਈਨਰ, ਇੱਧਰ ਭਗਵਾਨਪੁਰਾ, ਇੰਨਾ ਖੇੜਾ, ਵਿਰਕ ਖੇੜਾ, ਸਾਰੇ ਪਿੰਡਾਂ ਨੂੰ ਪਾਣੀ ਲਵਾਇਆ। ਉਸ ਦੌਰਾਨ ਮੈਨੂੰ ਗੁੱਸਾ ਆਇਆ ਬਈ ਯਾਰ, ਕਿਸਾਨ ਤਾਂ ਮਰੀ ਜਾਂਦਾ ਤੇ ਤੁਸੀਂ ਆਖਤਾ ਸੀ ਏਸ਼ੀਆ ਦਾ ਸਭ ਤੋਂ ਵੱਡਾ ਪੋਸਟਰ ਛਾਪਤਾ। ਵੀ ਪੋਸਟਰ ਨਾਲ ਕਿਸਾਨ ਦਾ ਕੀ ਮਤਲਬ? ਕੀ ਸੰਵਰ ਗਿਆ ਤੁਹਾਡਾ ਪੋਸਟਰ ਨੇ, ਕੀ ਸਵਾਰਤਾ ਕਿਸਾਨ ਦਾ? ਤੁਹਾਡੇ ਮੇਲਾ ਤੁਸੀਂ ਕਿਸਾਨਾਂ ਦੇ ਨਾਂ ਤੇ ਕਰਾਈ ਜਾਂਦੇ ਹੋ, 11 ਲੱਖ ਰੁਪਈਆ ਖਾੜਿਆਂ ਵਾਲਿਆਂ ਨੂੰ ਦੇਈ ਬੈਠੇ ਹੋ ਵੀ ਖਾੜਿਆਂ ਨਾਲ ਇਕੱਠ ਕਰ ਲਾਂਗੇ, ਫਿਰ ਕੂਪਨ ਪਵਾ ਲੇ, ਮੋਟਰਸਾਈਕਲ ਕੱਢਾਂਗੇ, ਫਲਾਨਾ ਕੱਢਾਂਗੇ, ਹਰੇਕ ਤਰ੍ਹਾਂ ਕਿਸਾਨਾਂ ਨੂੰ ਭਰਮਾ ਕੇ ਇਕੱਠ ਕਰਨਾ ਹੈ, ਵਿਖਾਉਣਾ ਹੈ ਵੀ ਕਿਸਾਨਾਂ ਦੀ ਹਿਤੈਸ਼ੀ ਸਰਕਾਰ ਆ। ਵੀ ਸਰਕਾਰ ਹਿਤੈਸ਼ੀ ਹੁੰਦੀ ਤੇ ਸਾਡੇ ਘਰਾਂ 'ਚ ਕੁਰਕੀਆਂ ਆਉਂਦੀਆਂ? ਜੇ ਕਿਸਾਨ ਹਿਤੈਸ਼ੀ ਪੰਜਾਬ ਸਰਕਾਰ ਹੁੰਦੀ, ਭਗਵੰਤ ਮਾਨ ਦੀ ਸਰਕਾਰ, ਤੇ ਸਾਡਾ ਖੇਤੀਬਾੜੀ ਦਫ਼ਤਰ ਕੋਲਿਆਂ ਨਹੀਂ ਜਾਂਦਾ ਤੇ ਉਸ ਰੋਡ ਤੇ, ਤੱਪਾ ਰੋਡ ਤੇ, ਅਵਲ ਖੁਰਾਣੇ ਤੋਂ ਤੱਪਾ ਰੋਡ ਤੇ, ਜਿੱਥੇ ਉਹ ਪਸ਼ੂਆਂ ਦੀ ਕਰਾਉਂਦੇ ਆ ਡਾਕਟਰੀ ਜੀ, ਵੀ ਫੇਰ ਉੱਥੇ ਜਾਂਦਾ। ਫੇਰ ਜਿਹੜੇ ਸਾਡੇ ਸ਼ਹੀਦ ਹੋਏ ਆ, ਜਿਹੜੀ ਸਾਡੀ ਸਭ ਤੋਂ ਵੱਡੀ ਮੰਗ ਆ ਵੀ ਸਾਡੇ ਸ਼ਹੀਦ ਹੋਏ ਪਰਿਵਾਰ ਰੁਲਦੇ, ਉਹਨਾਂ ਨੇ ਪਰਿਵਾਰਾਂ ਨੇ ਸੰਘਰਸ਼ 'ਚ ਕੁਰਬਾਨੀ ਕੀਤੀ ਆ ਯਾਰ, ਉਹਨਾਂ ਕਰਕੇ ਅਸੀਂ ਸੰਘਰਸ਼ ਜਿੱਤੇ। ਜਿਹੜੇ ਅਸੀਂ ਦਮਗਜੇ skm ਵੀ ਮਾਰਦਾ ਸੀ, ਬਾਹਾਂ ਖੜੀਆਂ ਕਰ ਕਰ ਨੇ ਮੋਦੀ ਦੀ ਧੌਣ ਚੋਂ ਕਿੱਲਾ ਕੱਢਤਾ। ਕਿੱਲਾ ਕਿਵੇਂ ਕੱਢਤਾ? 800 ਬੰਦਾ ਸਾਡਾ ਸ਼ਹੀਦ ਹੋਇਆ ਯਾਰ, ਤੇ ਉਹ ਬੈਠੇ ਰਹੇ ਖੁੱਡੀਆਂ ਸਾਹਿਬ ਦੇ ਬਾਹਰ ਕੇ, ਫਿਰ ਲੰਬੀ ਬੈਠੇ ਰਹੇ। ਉਹ ਆਂਹਦੇ ਵੀ ਅਸੀਂ ਨੌਕਰੀਆਂ ਦੇ ਦਿੱਤੀਆਂ, ਮੈਂ ਕਿਹਾ ਉਹ ਰਹਿੰਦੇ ਆ। ਉਹ ਸ਼ਰਤ ਸਾਡੀ ਵੱਡੀ ਸ਼ਰਤ ਆ ਅੱਜ ਦੀ ਮੀਟਿੰਗ 'ਚ ਵੀ ਜੇ ਸਾਡੇ ਸ਼ਹੀਦ ਹੀ ਰੁਲ ਗਏ ਤੇ ਫਿਰ ਅਸੀਂ ਕੀ ਹੈ? ਕੱਲ੍ਹ ਨੂੰ ਅਸੀਂ ਮਰ ਜਾਂਗੇ, ਸਾਡੇ ਬੱਚੇ ਰੁਲਣਗੇ। ਜਦੋਂ ਅਸੀਂ ਘਰੋਂ ਨਿਕਲੇ ਹੀ ਲੋਕਾਂ ਖਾਤਰ ਆ, ਅਸੀਂ ਸ਼ਹੀਦੀਆਂ ਪਾਉਣ ਖਾਤਰ ਹੀ ਨਿਕਲੇ ਆ। ਕੋਈ ਅਸੀਂ ਦੋਗਲੇ ਤਾਂ ਹੈ ਨਹੀਂ ਵੀ ਅੱਜ ਅਸੀਂ ਕਿਸਾਨ ਜਥੇਬੰਦੀ 'ਚ ਆ ਤੇ ਅੰਦਰ ਖਾਤੇ ਜਾ ਕੇ ਅਸੀਂ RSS ਦੀਆਂ ਮੀਟਿੰਗਾਂ ਕਰਦੇ ਆ ਜਾਂ ਅੰਦਰ ਖਾਤੇ ਜਾ ਕੇ ਅਸੀਂ ਕੋਈ ਕਿਸੇ ਪਾਰਟੀ ਦੀ ਜਾਂ ਕਿਸੇ ਵੀ ABC ਦੀ, ਕੋਈ ਤੱਕੜੀ ਵਾਲੀ, ਪੰਜੇ ਵੱਟੇ ਵਾਲੇ ਦੀ ਕਿਸੇ ਦੀ ਜਾਂ ਝਾੜੂ ਝੂੜੂ ਵਾਲੇ ਦੀ ਹਾਜ਼ਰੀ ਭਰਦੇ। ਇਹ ਸਭ ਤੋਂ ਆਪਣਾ ਮੇਨ ਮੁੱਦਾ। ਦੂਜਾ ਖੇਤੀਬਾੜੀ ਦਫ਼ਤਰ ਦਾ ਨਹਿਰੀ ਪਾਣੀ ਮੌਕੇ ਤੇ ਇਸ ਟਾਈਮ ਸਾਨੂੰ ਚਾਹੀਦਾ ਸੀ, ਨਹੀਂ ਲੈਣਾ। ਪਿੱਛੇ ਹੜ੍ਹ ਆਈ ਜਾਂਦੇ ਆ, ਬਰਸਾਤਾਂ ਉਧਰ ਸ਼ੁਰੂ ਹੋ ਗਈਆਂ। ਚਲੋ ਆਪਣੇ ਵੀ ਵਾਹਿਗੁਰੂ ਮੂਹਰੇ ਅਰਦਾਸ ਵੀ ਕਰਦੇ ਆ ਵੀ ਸਾਡੇ ਵੀ ਆ ਜੇ, ਸਾਡੇ ਕਿਸਾਨ ਵੀ ਬਚ ਜਾਣ। ਵੀ ਭਾਈ ਸਾਨੂੰ ਮੋਘਿਆਂ ਦਾ ਪਾਣੀ ਵੀ ਚਾਹੀਦਾ। ਇਹ ਦਮਗਜੇ ਸਰਕਾਰ ਮਾਰਦੀ ਆ ਬਈ ਜੀ ਅਸੀਂ ਪਾਣੀ ਦੇਤਾ, ਟੇਲਾਂ ਤੇ ਪਾਣੀ ਪਹੁੰਚਾਤਾ। ਅਮੋਟ ਵਾਲੇ ਤਾਂ ਤਿਹਾਏ ਮਰੇ ਪਏ ਵਿੱਚ ਮੋਟਰਸਾਈਕਲ ਚਲਾ ਚਲਾ ਵੀਡੀਓ ਪਾਈ ਜਾਂਦੇ ਸਾਡੇ ਕਿਸਾਨ ਭਰਾ। ਵਾਹੁਣਾ ਪੈ ਗਿਆ ਝੋਨਾ, ਜਦੋਂ ਪਹਿਲਾਂ ਵਾਲਾ ਝੋਨਾ ਸੁੱਕ ਗਿਆ, ਵਿਚਾਰੇ ਕੋਈ 17-18 ਦੀ ਪਨੀਰੀ ਪੁੱਛਦਾ ਫਿਰਦਾ, ਕੋਈ 126 ਦੀ ਪੁੱਛਦਾ ਫਿਰਦਾ।
ਤੇ ਟੇਲਾਂ ਤੇ ਪਾਣੀ ਕਿਹਨੂੰ ਦੇਤਾ? ਹੁਣ ਆ ਗਿਆ, ਕੱਲ੍ਹ ਉਦਘਾਟਨ ਕਰ ਗਿਆ, ਆਂਹਦਾ ਮਾਲਵੇ ਦੀ ਵੱਡੀ ਨਹਿਰ ਕੱਢੂਗਾ, ਵੀ ਨਹਿਰ ਤੇ ਫਿਰ ਅਸੀਂ ਪਸ਼ੂ ਚਾਰਾਂਗੇ, ਪਾਣੀ ਤਾਂ ਆਉਣਾ ਹੀ ਨਹੀਂ ਨਹਿਰ 'ਚ। ਜਿਹੜਾ ਉਦੋਂ ਸਰਕਾਰ ਬਣਨ ਤੋਂ ਪਹਿਲਾਂ ਇਹ ਆਂਹਦਾ ਸੀ ਭਗਵੰਤ ਮਾਨ ਵੀ ਜਿਹੜਾ ਪਾਣੀ ਬਾਹਰ ਜਾਂਦਾ ਦੂਜੀਆਂ ਸਟੇਟਾਂ ਨੂੰ, ਸਾਨੂੰ ਉਹ ਪੱਥਰ ਕੋਲਾ ਮੁੱਲ ਵੇਚਦੇ ਆ, ਪੈਟਰੋਲ ਮੁੱਲ ਵੇਚਦੇ ਆ, ਅਸੀਂ ਪੰਜਾਬ ਦੇ ਪਾਣੀ ਦਾ ਮੁੱਲ ਲਵਾਂਗੇ। ਮੁੱਲ ਤਾਂ ਕੀ ਲੈਣਾ, ਪਹਿਲਾਂ ਆਪਦੇ ਘਰੇ ਪੂਰਾ ਕਰ ਲਾ। 65 ਤੋਂ 70% ਖੇਤੀ ਨਹਿਰੀ ਪਾਣੀ ਨਾਲ ਹੋ ਸਕਦੀ ਆ। ਫਿਰ ਆਂਹਦੇ ਜੀ ਫਸਲੀ ਵਿਭਿੰਨਤਾ, ਤੁਹਾਡੇ ਧਿਆਨ 'ਚ ਮਾਮਲਾ ਲਿਆਉਣਾ, ਬਹੁਤਿਆਂ ਦੇ ਹੋਊਗਾ ਕਿਉਂਕਿ ਤੁਸੀਂ ਵੱਧ ਸਤਿਕਾਰਯੋਗ ਹੋ, ਵੱਧ ਮੇਰੇ ਨਾਲੋਂ ਜਾਣਦੇ ਹੋ। ਖੇਤੀ ਵਿਭਿੰਨਤਾ ਦੇ ਨਾਂ ਤੇ ਬੀਬੀ ਜੀ, ਖੇਤੀ ਵਿਭਿੰਨਤਾ ਦੇ ਨਾਂ ਤੇ ਰੁਪਈਆ ਆਇਆ ਸੈਂਟਰ ਸਰਕਾਰਾਂ ਨੂੰ, ਜਿਨ੍ਹਾਂ ਨੇ ਨਰਮੇ ਦੀ ਬਿਜਾਈ ਕੀਤੀ ਹੈ ਜਾਂ ਸਿੱਧੀ ਬਿਜਾਈ ਕੀਤੀ ਹੈ, ਉਹਨਾਂ ਨੂੰ ਕੁਛ ਨਾ ਕੁਛ ਗੋਂਗਲੂਆਂ ਤੋਂ ਮਿੱਟੀ ਝਾੜਨੀ ਸੀ। ਇੰਨੇ ਦਿਨ ਬੀਤਣ ਦੇ ਬਾਅਦ ਲੋਕਾਂ ਨੇ ਖੱਖੜੀਆਂ ਵੀ ਬੀਜੀਆਂ ਐਤਕੀਂ ਸਾਡਿਆਂ ਨੇ, ਭਿੰਡੀ ਵੀ ਬੀਜੀ ਆ, ਮੂੰਗੀ ਵੀ ਬੀਜੀ ਆ, ਉਹ ਪੈਸੇ ਕਿਸਾਨਾਂ ਦੇ ਖਾਤੇ 'ਚ ਜਾਣੇ ਸੀ। ਹੁਣ ਆਂਹਦੇ ਜੀ ਅਸੀਂ ਡਾਇਰੈਕਟਰ ਤੇ ਕਾਰਵਾਈ ਕਰਾਂਗੇ। ਕੱਲ੍ਹ ਦੇ ਪੇਪਰ ਦੀ ਨਿਊਜ਼ ਹੈ ਇਹ। ਖੁੱਡੀਆਂ ਸਾਹਿਬ ਨੇ ਕਿਹਾ, ਖੇਤੀਬਾੜੀ ਮੰਤਰੀ ਨੇ। ਦੇਖੋ ਕਿੱਡੀ ਦੁਖਦਾਈ ਗੱਲ ਆ। ਇਹ ਸੰਯੁਕਤ ਮੋਰਚੇ ਦੀ ਮੀਟਿੰਗ ਐਵੇਂ ਨਹੀਂ ਸੱਦੀ, ਕਿਸਾਨਾਂ ਦੇ ਦੁੱਖਾਂ ਪਿੱਛੇ ਸੱਦੀ ਆਪਾਂ। ਫਿਰ ਹੋਰ ਮਸਲਾ ਵੇਖ ਲਓ ਵੀ ਤਿੰਨ ਪਿੰਡਾਂ ਦੀ ਜ਼ਮੀਨ ਦੇ ਨੋਟਿਸ ਆਈ ਜਾਂਦੇ ਆ। ਸਾਡੇ ਬੰਦਿਆਂ ਨੂੰ ਨੀਂਦ ਆਉਣੋਂ ਹਟ ਗਈ, ਕਿਸਾਨ ਜਥੇਬੰਦੀਆਂ ਨੂੰ ਤੇ ਕਿਸਾਨਾਂ ਨੂੰ। ਕਬਰ ਵਾਲਾ, ਸਰਾਵਾਂ, ਕੱਟਿਆਂ ਵਾਲੀ, ਵੀ ਜਿਵੇਂ ਕਈ ਆਂਹਦੇ ਸੀ ਨਾ, ਐਵੇਂ ਫਿਰਦੀ ਜਥੇਬੰਦੀਆਂ, ਐ ਜ਼ਮੀਨ ਕਿਵੇਂ ਲੈ ਜਾਣਗੇ, ਆਈ ਪਈ ਹੈ ਜ਼ਮੀਨ, ਆ ਲਈ ਜਾਂਦੇ ਅਗਲੇ, ਆਂਹਦੇ ਇੱਥੇ ਪਟਾਸ਼ ਹੈ, ਜ਼ਮੀਨ ਖੋਹੀ ਜਾਊਗੀ, ਕਦੇ ਸੜਕ ਯੋਜਨਾ ਦੇ ਨਾਂ ਤੇ, ਕਦੇ ਪਟਾਸ਼ ਦੇ ਨਾਂ ਤੇ, ਕਦੇ ਸੈਲੋ ਬਣਾਉਣ ਦੇ ਨਾਂ ਤੇ, ਕਦੇ ਆਹ ਲਈ ਹੈ ਨਾ ਸੋਲਰ ਪਲਾਟਾਂ ਦੇ ਨਾਂ ਤੇ, ਆਹ ਸਰਦਾਰਗੜ੍ਹ ਵਾਲੀ ਜਾਂ ਕਰਮਗੜ੍ਹ ਵੀ ਦਿੱਤੀ, ਕਿੰਨੀ ਪੈਲੀ ਦਿੱਤੀ ਹੈ।